ਤੇ ਸਾਰਿਆਂ ਤੋਂ ਮਾਫੀ ਚਾਹੁੰਦਾ ਹਾਂ ਇਸ ਪ੍ਰੋਗਰਾਮ ਨੂੰ ਪੋਸਟਪੋਨ ਕਰਦਾ ਮੈਨੂੰ ਮaaf ਕਰਨਾ ਮੇਰੇ ਵੀਰੋ ਚੈਟ੍ਰਿਕ ਨੂੰ ਮੇਰਾ ਜੀਵਨ ਵਿੱਚ ਆਈ ਸੀ ਮੈਂ ਸਿਰੇ ਬਨ ਕੇ ਲੈ ਕੇ ਆਸਿਓ ਨੂੰ ਚੈਟ੍ਰਿਕ ਨੂੰ ਚੈਟ੍ਰਿਕ ਨੂੰ ਉਹਨਾਂ ਮੇਰਾ ਜੀਵਨ ਦਾ ਸਭ ਤੋਂ ਅੱਛਾ ਯਾਰ ਤੂੰ ਹਦ ਤਾ ਮੇਰਾ ਬੱਚਾ ਮੈਂ ਸੋਚਦਾ ਸੀ ਅੱਜ 6 ਤਰੀਕ ਹੈ ਆ ਚੰਦਰੀਏ ਤੂੰ ਮੈਨੂੰ 6 ਤਰੀਕ ਨੂੰ ਛੱਡ ਕੇ ਚਲੀ ਪਰ ਸ਼ਾਇਦ ਕੋਨੇ ਸੋਚਿਆ ਹੋਣਾ ਮੈਂ 6 ਤਰੀਕ ਨੂੰ ਤੈਨੂੰ ਛੱਡ ਕੇ ਨਹੀਂ ਜਾਉਂਗੀ ਮੈਂ ਤੈਨੂੰ 6 ਤਰੀਕ ਨੂੰ ਖੁਸ਼ੀਆਂ ਦੇਣੀਆਂ ਸੀਗੀਆਂ ਤੁਹਾਡੇ ਘਰੇ ਬੱਚੇ ਆ ਤੁਹਾਡੇ ਘਰੇ ਪਰਿਵਾਰ ਆ ਤੁਹਾਨੂੰ ਤੁਹਾਡੇ ਪਰਿਵਾਰ ਕਹਿੰਦੇ ਹੁਣ ਨਿਉਸਰੂ ਨੂੰ ਇਨਸਾਫ ਦੇ ਦੋ ਮੇਰੇ ਹੱਥ ਜੋੜ ਬੇਨਤੀ ਹੈ ਤੁਸੀਂ ਮੇਰੀ ਪਤਨੀ ਅਮਰਜੀਤ ਕੌਰ ਨੂੰ ਇਨਸਾਫ ਦੇ ਦਿਓ ਮੈਨੂੰ ਅਮਰਜੀਤ ਕੌਰ ਮੇਰੀ ਪਤਨੀ ਨੂੰ ਜਦੋਂ ਤੱਕ ਪਰਚਾ ਨਹੀਂ ਹੋ ਜਾਂਦਾ ਉਦੋਂ ਤੱਕ ਮੈਨੂੰ ਘਰੇ ਰੱਖਣਾ ਪਵੇਗਾ ਕੀ ਘੜੀ ਵਿੱਚ ਮੇਰੀ ਪਤਨੀ ਅਮਰਜੀਤ ਕੌਰ ਦੇ ਅੰਤੰ ਸੰਸਕਾਰ ਦੇ ਸਮੇਂ ਤੇ ਪਹੁੰਚੇ ਸਾਡਾ ਸਵੇਰੇ ਮਾਨ ਸੀਗਾ ਵੀ ਅਸੀਂ ਪੋਸਟਮਾਰਟਮ ਤੋਂ ਬਾਅਦ ਸੰਸਕਾਰ ਕਰ ਦੇਵਾਂਗੇ ਪਰ ਕਈ ਗੱਲਾਂ ਇਸ ਤਰ੍ਹਾਂ ਦੀਆਂ ਵਿੱਚੋਂ ਨਿਕਲ ਕੇ ਆਈਆਂ ਪੋਸਟਮਾਰਟਮ ਹੋ ਚੁੱਕਿਆ ਮਾਨਯੋਗ ਹਾਈ ਕੋਰਟ ਦੇ ਹੁਕਮ ਅਨਸਾਰ ਪੋਸਟਮਾਰਟਮ ਹੋ ਗਿਆ ਮੇਰੇ ਵਕੀਲ ਘੁੰਮਣ 브ਦਰਸ ਦੇ ਉਤਮ ਸਦਕਾ ਹਾਈ ਕੋਰਟ ਨੇ ਮੈਡੀਕਲ ਬੋਰਡ ਬਣਾ ਕੇ ਪੰਜ ਡਾਕਟਰਾਂ ਦਾ ਬੋਰਡ ਜਿਹਦੇ ਵਿੱਚ ਫੋਰੈਂਸਿਕ ਮਾਹਰ ਵੀਡੀਓਗ੍ਰਾਫੀ ਤੇ ਹੈਲਥ ਸੈਕਟਰੀ ਸੁਪਰਵਾਈਜ਼ਨ ਤੇ ਲਗਾਏ ਸੀ ਪੋਸਟਮਾਰਟਮ ਹੋ ਚੁੱਕਾ ਹੈ ਪਰ ਕਈ ਗੱਲਾਂ ਵਿੱਚ ਇਸ ਤਰ੍ਹਾਂ ਦੀਆਂ ਵਿੱਚੋਂ ਅਪਡੇਟਸ ਆਈਆਂ ਗੱਲਾਂ ਆਈਆਂ ਜਿਨ੍ਹਾਂ ਦੇ ਨਾਲ ਮੈਨੂੰ ਅਮਰਜੀਤ ਕੌਰ ਮੇਰੀ ਪਤਨੀ ਨੂੰ ਜਦੋਂ ਤੱਕ ਪਰਚਾ ਨਹੀਂ ਹੋ ਜਾਂਦਾ ਉਦੋਂ ਤੱਕ ਮੈਨੂੰ ਘਰੇ ਰੱਖਣਾ ਪਵੇਗਾ ਤੁਹਾਨੂੰ ਕਸਟ ਹੋਇਆ ਇਹਦੇ ਲਈ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹੋਏ ਮਾਫੀ ਚਾਹੁੰਦਾ ਹਾਂ ਇਹ ਜੋ ਸੰਸਕਾਰ ਦੀ ਤਬਦੀਲੀ ਹੈ ਇਹ ਤਬਦੀਲੀ ਸਵੇਰ ਦੀਆਂ ਕਟਨਾਵਾਂ ਨੂੰ ਦੇਖਦੇ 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 ਅੰਤ ਨੂੰ ਇਹ ਤਬਦੀਲੀ ਆਈ ਹੈ ਮੈਂ ਤਾਂ ਚਾਹੁੰਦਾ ਸੀਗਾ ਵੀ ਉਸ ਰੱਬੀ ਆਤਮਾ ਨੂੰ ਉਹ ਚੇਤ੍ਰਿਕ ਨੂੰ ਮੇਰਾ ਜੀਵਨ ਵਿੱਚ ਆਈ ਸੀ ਮੈਂ ਸਿਰ ਮਨ ਕੇ ਲੈ ਕੇ ਆਸੀ ਨੂੰ ਛੇ ਤਰੀਕ ਨੂੰ ਛੇ ਤਰੀਕ ਨੂੰ ਉਹਨੇ ਮੇਰੇ ਜੀਵਨ ਦਾ ਸਭ ਤੋਂ ਅੱਛਾ ਤੋਹਫਾ ਦਿੱਤਾ ਮੇਰਾ ਬੱਚਾ ਮੈਂ ਸੋਚਦਾ ਸੀ ਅੱਜ ਛੇ ਤਰੀਕ ਹੈ ਇਹ ਚੰਦਰੀਏ ਤੂੰ ਮੈਨੂੰ ਛੇ ਤਰੀਕ ਨੂੰ ਛੱਡ ਕੇ ਚਲੀ ਪਰ ਸ਼ਾਇਦ ਉਹਨੇ ਸੋਚਿਆ ਹੋਣਾ ਮੈਂ 6 ਤਰੀਕ ਨੂੰ ਤੈਨੂੰ ਛੱਡ ਕੇ ਨਹੀਂ ਜਾਉਂਗੀ ਮੈਂ ਤੈਨੂੰ 6 ਤਰੀਕ ਨੂੰ ਖੁਸ਼ੀਆਂ ਦੇਣੀਆਂ ਸੀਗੀਆਂ ਮੈਂ ਤੈਨੂੰ ਇਹ ਤੇਰੀ ਜ਼ਿੰਦਗੀ ਦੇ ਵਿੱਚ 6 ਤਰੀਕ ਦਾ ਨਮਾ ਅਧਿਆਏ ਨਹੀਂ ਜੋੜਦੀ ਇਹ ਇਸ ਕਰਕੇ ਮੈਨੂੰ ਇਹ ਜੋ ਸੰਸਕਾਰ ਦੀ ਰਸਮ ਹੈ ਇਹਨੂੰ ਅੱਗੇ ਕਰਨਾ ਪੈ ਰਿਹਾ ਜੋ ਵੀ ਜਦੋਂ ਵੀ ਪੱਤਾ ਹੋ ਜਾਂਦਾ ਮਹਿਮਾਨਯੋਗ ਪ੍ਰਸ਼ਾਸਨ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਨੂੰ ਬੇਨਤੀ ਕਰੂੰਗਾ ਐਸਐਸਪੀ ਸਾਹਿਬ ਨੂੰ ਬੇਨਤੀ ਕਰੂੰਗਾ ਐਸਐਚਓ ਸਾਹਿਬ ਨੂੰ ਬੇਨਤੀ ਕਰੂੰਗਾ ਤੁਹਾਡੇ ਘਰੇ ਬੱਚੇ ਆ ਤੁਹਾਡੇ ਘਰੇ ਪਰਿਵਾਰ ਆ ਤੁਹਾਨੂੰ ਤੁਹਾਡੇ ਪਰਿਵਾਰ ਕਹਿੰਦੇ ਹੁਣ ਵੀ ਉਸ ਰੂ ਨੂੰ ਇਨਸਾਫ ਦੇ ਦਿਓ ਮੇਰੇ ਹੱਥ ਜੋੜ ਬੇਨਤੀ ਹੈ ਤੁਸੀਂ ਮੇਰੀ ਪਤਨੀ ਅਮਰਜੀਤ ਕੌਰ ਨੂੰ ਇਨਸਾਫ ਦੇ ਦਿਓ ਇਹਾ ਪਰਚਾ ਛੇਤੀ ਤੋਂ ਛੇਤੀ ਦਰਜ ਕਰਕੇ ਮੈਨੂੰ ਦੱਸਿਆ ਜਾਵੇ ਤਾਂ ਜੋ ਮੈਂ ਅੰਤਿਮ ਰਸਮਾਂ ਸੰਸਕਾਰ ਦੀਆਂ ਆਪਣੀ ਪਤਨੀ ਦੀਆਂ ਕਰ ਸਕਾਂ ਤੇ ਅੰਤ ਵਿੱਚ ਤੁਹਾਡੇ ਸਾਰਿਆਂ ਤੋਂ ਮਾਫੀ ਚਾਹੁੰਦਾ ਹੋਇਆ ਇਸ ਪ੍ਰੋਗਰਾਮ ਨੂੰ ਪੋਸਟਪੋਨ ਕਰਦਾ ਹਾਂ ਮੈਨੂੰ ਮਾਫ ਕਰਨਾ ਵੀਰ ਵੀਰੋ ਮੈਨੂੰ ਮਾਫ ਕਰਨਾ पानी <laughs> पाए <laughs> <laughs>